ਤੇ ਦੇਖੋ, ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ ਸੀ ਮੇਰੀ ਵੀ ਔਰ ਸ਼ਹਿਰ ਵਾਸੀਆਂ ਦੀ, ਉਹ ਸੀਗਾ ਜਿਹੜੀਆਂ ਸ- ਸੜਕਾਂ ਪੱਟੀਆਂ ਹੋਈਆਂ ਸੀ। ਅੱਜ ਅਸੀਂ ਤਕਰੀਬਨ ਤਕਰੀਬਨ ਚਾਲੀ ਕਰੋੜ ਰੁਪਏ ਦੇ ਬਜਟ ਦੇ ਨਾਲ ਸ਼ਹਿਰ ਦੀਆਂ ਮੇਨ ਰੋਡਸ ਤੇ ਇੰਟੀਰੀਅਰ ਦੀਆਂ ਰੋਡਸ ਜਿਹੜੀਆਂ ਨੇ, ਉਹ ਜਿਹੜੀਆਂ ਰੀਕਾਰਪੇਟਿੰਗ ਕਰਨ ਜਾ ਰਹੇ ਹਾਂ ਜੀ। ਅੱਜ ਉਸ ਦਿਸ਼ਾ ਦੇ ਵਿੱਚ ਪਹਿਲਾ ਜਿਹੜਾ ਹੈਗਾ, ਦੇਖੋ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਹੈਗਾ ਵੱਡੀ ਨਦੀ ਦੇ ਪੁਲਾਂ ਤੱਕ ਇਹ ਰੋਡ ਨੂੰ ਜਿਹੜਾ ਹੈ ਰੀਕਾਰਪੇਟ, ਫੁੱਲੀ ਰੀਕਾਰਪੇਟ ਕਰਕੇ ਨਵਾਂ ਬਣਾਇਆ ਜਾਏਗਾ। ਇਹਦੇ ਨਾਲ ਜਿਹੜਾ ਹੈ ਸੱਤ ਕਰੋੜ ਰੁਪਇਆ ਲੱਗ ਰਿਹਾ ਸਾਡਾ। ਉਸ ਤੋਂ ਬਾਅਦ ਬਾਈ ਕਰੋੜ ਦੀਆਂ ਰੋਡਸ ਜਿਹੜੀਆਂ ਨੇ, ਉਹ ਬਣਾਉਣੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਇਹਨਾਂ ਨੇ ਫਿਰ ਪੰਜ ਕਰੋੜ ਦਾ ਇੱਕ ਸਟ੍ਰੈਚ ਹੋਰ ਕਰਨਾ ਹੈ ਕੰਪਲੀਟ ਕਰਨ ਤੋਂ ਬਾਅਦ। ਪੰਜ ਕਰੋੜ ਦਾ ਇੱਕ ਹੋਰ ਸਟ੍ਰੈਚ ਹੈ ਔਰ ਬਾਕੀ B and R P W D ਉਹਨਾਂ ਨੇ ਵੀ ਕੰਮ ਕਰਨਾ ਸੀ। ਸਰ, ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਤਕਰੀਬਨ ਸਵਾ ਤਿੰਨ ਸੌ ਕਿਲੋਮੀਟਰ ਪਾਈਪਲਾਈਨਸ ਵਿਛਾਣੀਆਂ ਸੀ। ਪੌਣੇ ਦੋ ਸੌ ਦੋ ਸੌ ਕਿਲੋਮੀਟਰ ਦੇ ਕਰੀਬ ਪਾਈਪਲਾਈਨਸ ਅਸੀਂ ਵਿਛਾ ਦਿੱਤੀਆਂ ਨੇ ਤੇ ਉਹਨਾਂ ਸਟ੍ਰੈਚਸ ਦੇ ਉੱਤੇ ਸੜਕਾਂ ਬਣਨਗੀਆਂ। ਅਸੀਂ ਅਬਲੋਵਾਲ ਤੋਂ ਕੰਮ ਸ਼ੁਰੂ ਕਰਾਂਗੇ ਨਾਭਾ ਰੋਡ ਦੇ ਪਾਸੇ। ਉਸ ਤੋਂ ਬਾਅਦ ਅਸੀਂ ਸ਼ਹਿਰ ਚ ਆਵਾਂਗੇ, ਰਜਬਾਹਾ ਰੋਡ, ਭੁਪਿੰਦਰਾ ਰੋਡ, ਇਧਰ ਲੀਲਾ ਭਵਨ ਚੌਂਕ, ਇਹ ਸਾਰੇ ਜਿਹੜੀਆਂ ਰੋਡਸ ਹੈਗੀਆਂ ਮੇਨ, ਵਾਈਪੀਐਸ ਵਾਲੀ ਰੋਡ ਹੋ ਗਈ, ਸਾਰੀਆਂ ਰੋਡਸ ਇਹ ਨਵੀਆਂ ਬਣ ਤੇ ਦੇਖੋ, ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ ਸੀ ਮੇਰੀ ਵੀ ਔਰ ਸ਼ਹਿਰ ਵਾਸੀਆਂ ਦੀ, ਉਹ ਸੀਗਾ ਜਿਹੜੀਆਂ ਸ- ਸੜਕਾਂ ਪੱਟੀਆਂ ਹੋਈਆਂ ਸੀ। ਅੱਜ ਅਸੀਂ ਤਕਰੀਬਨ ਤਕਰੀਬਨ ਚਾਲੀ ਕਰੋੜ ਰੁਪਏ ਦੇ ਬਜਟ ਦੇ ਨਾਲ ਸ਼ਹਿਰ ਦੀਆਂ ਮੇਨ ਰੋਡਸ ਤੇ ਇੰਟੀਰੀਅਰ ਦੀਆਂ ਰੋਡਸ ਜਿਹੜੀਆਂ ਨੇ, ਉਹ ਜਿਹੜੀਆਂ ਰੀਕਾਰਪੇਟਿੰਗ ਕਰਨ ਜਾ ਰਹੇ ਹਾਂ ਜੀ। ਅੱਜ ਉਸ ਦਿਸ਼ਾ ਦੇ ਵਿੱਚ ਪਹਿਲਾ ਜਿਹੜਾ ਹੈਗਾ, ਦੇਖੋ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਹੈਗਾ ਵੱਡੀ ਨਦੀ ਦੇ ਪੁਲਾਂ ਤੱਕ ਇਹ ਰੋਡ ਨੂੰ ਜਿਹੜਾ ਹੈ ਰੀਕਾਰਪੇਟ, ਫੁੱਲੀ ਰੀਕਾਰਪੇਟ ਕਰਕੇ ਨਵਾਂ ਬਣਾਇਆ ਜਾਏਗਾ। ਇਹਦੇ ਨਾਲ ਜਿਹੜਾ ਹੈ ਸੱਤ ਕਰੋੜ ਰੁਪਇਆ ਲੱਗ ਰਿਹਾ ਸਾਡਾ। ਉਸ ਤੋਂ ਬਾਅਦ ਬਾਈ ਕਰੋੜ ਦੀਆਂ ਰੋਡਸ ਜਿਹੜੀਆਂ ਨੇ, ਉਹ ਬਣਾਉਣੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਇਹਨਾਂ ਨੇ ਫਿਰ ਪੰਜ ਕਰੋੜ ਦਾ ਇੱਕ ਸਟ੍ਰੈਚ ਹੋਰ ਕਰਨਾ ਹੈ ਕੰਪਲੀਟ ਕਰਨ ਤੋਂ ਬਾਅਦ। ਪੰਜ ਕਰੋੜ ਦਾ ਇੱਕ ਹੋਰ ਸਟ੍ਰੈਚ ਹੈ ਔਰ ਬਾਕੀ B and R P W D ਉਹਨਾਂ ਨੇ ਵੀ ਕੰਮ ਕਰਨਾ ਸੀ। ਸਰ, ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਤਕਰੀਬਨ ਸਵਾ ਤਿੰਨ ਸੌ ਕਿਲੋਮੀਟਰ ਪਾਈਪਲਾਈਨਸ ਵਿਛਾਣੀਆਂ ਸੀ। ਪੌਣੇ ਦੋ ਸੌ ਦੋ ਸੌ ਕਿਲੋਮੀਟਰ ਦੇ ਕਰੀਬ ਪਾਈਪਲਾਈਨਸ ਅਸੀਂ ਵਿਛਾ ਦਿੱਤੀਆਂ ਨੇ ਤੇ ਉਹਨਾਂ ਸਟ੍ਰੈਚਸ ਦੇ ਉੱਤੇ ਸੜਕਾਂ ਬਣਨਗੀਆਂ। ਅਸੀਂ ਅਬਲੋਵਾਲ ਤੋਂ ਕੰਮ ਸ਼ੁਰੂ ਕਰਾਂਗੇ ਨਾਭਾ ਰੋਡ ਦੇ ਪਾਸੇ। ਉਸ ਤੋਂ ਬਾਅਦ ਅਸੀਂ ਸ਼ਹਿਰ ਚ ਆਵਾਂਗੇ, ਰਜਬਾਹਾ ਰੋਡ, ਭੁਪਿੰਦਰਾ ਰੋਡ, ਇਧਰ ਲੀਲਾ ਭਵਨ ਚੌਂਕ, ਇਹ ਸਾਰੇ ਜਿਹੜੀਆਂ ਰੋਡਸ ਹੈਗੀਆਂ ਮੇਨ, ਵਾਈਪੀਐਸ ਵਾਲੀ ਰੋਡ ਹੋ ਗਈ, ਸਾਰੀਆਂ ਰੋਡਸ ਇਹ ਨਵੀਆਂ ਬਣ।
ਤੇ ਦੇਖੋ, ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ ਸੀ ਮੇਰੀ ਵੀ ਔਰ ਸ਼ਹਿਰ ਵਾਸੀਆਂ ਦੀ, ਉਹ ਸੀਗਾ ਜਿਹੜੀਆਂ ਸ- ਸੜਕਾਂ ਪੱਟੀਆਂ ਹੋਈਆਂ ਸੀ। ਅੱਜ ਅਸੀਂ ਤਕਰੀਬਨ ਤਕਰੀਬਨ ਚਾਲੀ ਕਰੋੜ ਰੁਪਏ ਦੇ ਬਜਟ ਦੇ ਨਾਲ ਸ਼ਹਿਰ ਦੀਆਂ ਮੇਨ ਰੋਡਸ ਤੇ ਇੰਟੀਰੀਅਰ ਦੀਆਂ ਰੋਡਸ ਜਿਹੜੀਆਂ ਨੇ, ਉਹ ਜਿਹੜੀਆਂ ਰੀਕਾਰਪੇਟਿੰਗ ਕਰਨ ਜਾ ਰਹੇ ਹਾਂ ਜੀ। ਅੱਜ ਉਸ ਦਿਸ਼ਾ ਦੇ ਵਿੱਚ ਪਹਿਲਾ ਜਿਹੜਾ ਹੈਗਾ, ਦੇਖੋ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਹੈਗਾ ਵੱਡੀ ਨਦੀ ਦੇ ਪੁਲਾਂ ਤੱਕ ਇਹ ਰੋਡ ਨੂੰ ਜਿਹੜਾ ਹੈ ਰੀਕਾਰਪੇਟ, ਫੁੱਲੀ ਰੀਕਾਰਪੇਟ ਕਰਕੇ ਨਵਾਂ ਬਣਾਇਆ ਜਾਏਗਾ। ਇਹਦੇ ਨਾਲ ਜਿਹੜਾ ਹੈ ਸੱਤ ਕਰੋੜ ਰੁਪਇਆ ਲੱਗ ਰਿਹਾ ਸਾਡਾ। ਉਸ ਤੋਂ ਬਾਅਦ ਬਾਈ ਕਰੋੜ ਦੀਆਂ ਰੋਡਸ ਜਿਹੜੀਆਂ ਨੇ, ਉਹ ਬਣਾਉਣੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਇਹਨਾਂ ਨੇ ਫਿਰ ਪੰਜ ਕਰੋੜ ਦਾ ਇੱਕ ਸਟ੍ਰੈਚ ਹੋਰ ਕਰਨਾ ਹੈ ਕੰਪਲੀਟ ਕਰਨ ਤੋਂ ਬਾਅਦ। ਪੰਜ ਕਰੋੜ ਦਾ ਇੱਕ ਹੋਰ ਸਟ੍ਰੈਚ ਹੈ ਔਰ ਬਾਕੀ B and R P W D ਉਹਨਾਂ ਨੇ ਵੀ ਕੰਮ ਕਰਨਾ ਸੀ। ਸਰ, ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਤਕਰੀਬਨ ਸਵਾ ਤਿੰਨ ਸੌ ਕਿਲੋਮੀਟਰ ਪਾਈਪਲਾਈਨਸ ਵਿਛਾਣੀਆਂ ਸੀ। ਪੌਣੇ ਦੋ ਸੌ ਦੋ ਸੌ ਕਿਲੋਮੀਟਰ ਦੇ ਕਰੀਬ ਪਾਈਪਲਾਈਨਸ ਅਸੀਂ ਵਿਛਾ ਦਿੱਤੀਆਂ ਨੇ ਤੇ ਉਹਨਾਂ ਸਟ੍ਰੈਚਸ ਦੇ ਉੱਤੇ ਸੜਕਾਂ ਬਣਨਗੀਆਂ। ਅਸੀਂ ਅਬਲੋਵਾਲ ਤੋਂ ਕੰਮ ਸ਼ੁਰੂ ਕਰਾਂਗੇ ਨਾਭਾ ਰੋਡ ਦੇ ਪਾਸੇ। ਉਸ ਤੋਂ ਬਾਅਦ ਅਸੀਂ ਸ਼ਹਿਰ ਚ ਆਵਾਂਗੇ, ਰਜਬਾਹਾ ਰੋਡ, ਭੁਪਿੰਦਰਾ ਰੋਡ, ਇਧਰ ਲੀਲਾ ਭਵਨ ਚੌਂਕ, ਇਹ ਸਾਰੇ ਜਿਹੜੀਆਂ ਰੋਡਸ ਹੈਗੀਆਂ ਮੇਨ, ਵਾਈਪੀਐਸ ਵਾਲੀ ਰੋਡ ਹੋ ਗਈ, ਸਾਰੀਆਂ ਰੋਡਸ ਇਹ ਨਵੀਆਂ ਬਣ। ਤੇ ਦੇਖੋ, ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ ਸੀ ਮੇਰੀ ਵੀ ਔਰ ਸ਼ਹਿਰ ਵਾਸੀਆਂ ਦੀ, ਉਹ ਸੀਗਾ ਜਿਹੜੀਆਂ ਸ- ਸੜਕਾਂ ਪੱਟੀਆਂ ਹੋਈਆਂ ਸੀ। ਅੱਜ ਅਸੀਂ ਤਕਰੀਬਨ ਤਕਰੀਬਨ ਚਾਲੀ ਕਰੋੜ ਰੁਪਏ ਦੇ ਬਜਟ ਦੇ ਨਾਲ ਸ਼ਹਿਰ ਦੀਆਂ ਮੇਨ ਰੋਡਸ ਤੇ ਇੰਟੀਰੀਅਰ ਦੀਆਂ ਰੋਡਸ ਜਿਹੜੀਆਂ ਨੇ, ਉਹ ਜਿਹੜੀਆਂ ਰੀਕਾਰਪੇਟਿੰਗ ਕਰਨ ਜਾ ਰਹੇ ਹਾਂ ਜੀ। ਅੱਜ ਉਸ ਦਿਸ਼ਾ ਦੇ ਵਿੱਚ ਪਹਿਲਾ ਜਿਹੜਾ ਹੈਗਾ, ਦੇਖੋ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਹੈਗਾ ਵੱਡੀ ਨਦੀ ਦੇ ਪੁਲਾਂ ਤੱਕ ਇਹ ਰੋਡ ਨੂੰ ਜਿਹੜਾ ਹੈ ਰੀਕਾਰਪੇਟ, ਫੁੱਲੀ ਰੀਕਾਰਪੇਟ ਕਰਕੇ ਨਵਾਂ ਬਣਾਇਆ ਜਾਏਗਾ। ਇਹਦੇ ਨਾਲ ਜਿਹੜਾ ਹੈ ਸੱਤ ਕਰੋੜ ਰੁਪਇਆ ਲੱਗ ਰਿਹਾ ਸਾਡਾ। ਉਸ ਤੋਂ ਬਾਅਦ ਬਾਈ ਕਰੋੜ ਦੀਆਂ ਰੋਡਸ ਜਿਹੜੀਆਂ ਨੇ, ਉਹ ਬਣਾਉਣੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਇਹਨਾਂ ਨੇ ਫਿਰ ਪੰਜ ਕਰੋੜ ਦਾ ਇੱਕ ਸਟ੍ਰੈਚ ਹੋਰ ਕਰਨਾ ਹੈ ਕੰਪਲੀਟ ਕਰਨ ਤੋਂ ਬਾਅਦ। ਪੰਜ ਕਰੋੜ ਦਾ ਇੱਕ ਹੋਰ ਸਟ੍ਰੈਚ ਹੈ ਔਰ ਬਾਕੀ B and R P W D ਉਹਨਾਂ ਨੇ ਵੀ ਕੰਮ ਕਰਨਾ ਸੀ। ਸਰ, ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਤਕਰੀਬਨ ਸਵਾ ਤਿੰਨ ਸੌ ਕਿਲੋਮੀਟਰ ਪਾਈਪਲਾਈਨਸ ਵਿਛਾਣੀਆਂ ਸੀ। ਪੌਣੇ ਦੋ ਸੌ ਦੋ ਸੌ ਕਿਲੋਮੀਟਰ ਦੇ ਕਰੀਬ ਪਾਈਪਲਾਈਨਸ ਅਸੀਂ ਵਿਛਾ ਦਿੱਤੀਆਂ ਨੇ ਤੇ ਉਹਨਾਂ ਸਟ੍ਰੈਚਸ ਦੇ ਉੱਤੇ ਸੜਕਾਂ ਬਣਨਗੀਆਂ। ਅਸੀਂ ਅਬਲੋਵਾਲ ਤੋਂ ਕੰਮ ਸ਼ੁਰੂ ਕਰਾਂਗੇ ਨਾਭਾ ਰੋਡ ਦੇ ਪਾਸੇ। ਉਸ ਤੋਂ ਬਾਅਦ ਅਸੀਂ ਸ਼ਹਿਰ ਚ ਆਵਾਂਗੇ, ਰਜਬਾਹਾ ਰੋਡ, ਭੁਪਿੰਦਰਾ ਰੋਡ, ਇਧਰ ਲੀਲਾ ਭਵਨ ਚੌਂਕ, ਇਹ ਸਾਰੇ ਜਿਹੜੀਆਂ ਰੋਡਸ ਹੈਗੀਆਂ ਮੇਨ, ਵਾਈਪੀਐਸ ਵਾਲੀ ਰੋਡ ਹੋ ਗਈ, ਸਾਰੀਆਂ ਰੋਡਸ ਇਹ ਨਵੀਆਂ ਬਣ।
ਤੇ ਦੇਖੋ, ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡੀ ਸਰਦਰਦੀ ਬਣਿਆ ਹੋਇਆ ਸੀ ਮੇਰੀ ਵੀ ਔਰ ਸ਼ਹਿਰ ਵਾਸੀਆਂ ਦੀ, ਉਹ ਸੀਗਾ ਜਿਹੜੀਆਂ ਸ- ਸੜਕਾਂ ਪੱਟੀਆਂ ਹੋਈਆਂ ਸੀ। ਅੱਜ ਅਸੀਂ ਤਕਰੀਬਨ ਤਕਰੀਬਨ ਚਾਲੀ ਕਰੋੜ ਰੁਪਏ ਦੇ ਬਜਟ ਦੇ ਨਾਲ ਸ਼ਹਿਰ ਦੀਆਂ ਮੇਨ ਰੋਡਸ ਤੇ ਇੰਟੀਰੀਅਰ ਦੀਆਂ ਰੋਡਸ ਜਿਹੜੀਆਂ ਨੇ, ਉਹ ਜਿਹੜੀਆਂ ਰੀਕਾਰਪੇਟਿੰਗ ਕਰਨ ਜਾ ਰਹੇ ਹਾਂ ਜੀ। ਅੱਜ ਉਸ ਦਿਸ਼ਾ ਦੇ ਵਿੱਚ ਪਹਿਲਾ ਜਿਹੜਾ ਹੈਗਾ, ਦੇਖੋ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਹੈਗਾ ਵੱਡੀ ਨਦੀ ਦੇ ਪੁਲਾਂ ਤੱਕ ਇਹ ਰੋਡ ਨੂੰ ਜਿਹੜਾ ਹੈ ਰੀਕਾਰਪੇਟ, ਫੁੱਲੀ ਰੀਕਾਰਪੇਟ ਕਰਕੇ ਨਵਾਂ ਬਣਾਇਆ ਜਾਏਗਾ। ਇਹਦੇ ਨਾਲ ਜਿਹੜਾ ਹੈ ਸੱਤ ਕਰੋੜ ਰੁਪਇਆ ਲੱਗ ਰਿਹਾ ਸਾਡਾ। ਉਸ ਤੋਂ ਬਾਅਦ ਬਾਈ ਕਰੋੜ ਦੀਆਂ ਰੋਡਸ ਜਿਹੜੀਆਂ ਨੇ, ਉਹ ਬਣਾਉਣੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ। ਇਹਨਾਂ ਨੇ ਫਿਰ ਪੰਜ ਕਰੋੜ ਦਾ ਇੱਕ ਸਟ੍ਰੈਚ ਹੋਰ ਕਰਨਾ ਹੈ। ਕੰਪਲੀਟ ਕਰਨ ਤੋਂ ਬਾਅਦ ਪੰਜ ਕਰੋੜ ਦਾ ਇੱਕ ਹੋਰ ਸਟ੍ਰੈਚ ਹੈ ਔਰ ਬਾਕੀ B and R P W D, ਉਹਨਾਂ ਨੇ ਵੀ ਕੰਮ ਕਰਨਾ ਸੀ। ਸਰ, ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਤਕਰੀਬਨ ਸਵਾ ਤਿੰਨ ਸੌ ਕਿਲੋਮੀਟਰ ਪਾਈਪਲਾਈਨਸ ਵਿਛਾਣੀਆਂ ਸੀ। ਪੌਣੇ ਦੋ ਸੌ ਦੋ ਸੌ ਕਿਲੋਮੀਟਰ ਦੇ ਕਰੀਬ ਪਾਈਪਲਾਈਨਸ ਅਸੀਂ ਵਿਛਾ ਦਿੱਤੀਆਂ ਨੇ ਤੇ ਉਹਨਾਂ ਸਟ੍ਰੈਚਸ ਦੇ ਉੱਤੇ ਸੜਕਾਂ ਬਣਨਗੀਆਂ। ਅਸੀਂ ਅਬਲੋਵਾਲ ਤੋਂ ਕੰਮ ਸ਼ੁਰੂ ਕਰਾਂਗੇ ਨਾਭਾ ਰੋਡ ਦੇ ਪਾਸੇ। ਉਸ ਤੋਂ ਬਾਅਦ ਅਸੀਂ ਸ਼ਹਿਰ ਚ ਆਵਾਂਗੇ, ਰਜਬਾਹਾ ਰੋਡ, ਭੁਪਿੰਦਰਾ ਰੋਡ, ਇਧਰ ਲੀਲਾ ਭਵਨ ਚੌਂਕ, ਇਹ ਸਾਰੇ ਜਿਹੜੀਆਂ ਰੋਡਸ ਹੈਗੀਆਂ ਮੇਨ, ਬਾਈਪਾਸ ਵਾਲੀ ਰੋਡ ਹੋ ਗਈ, ਸਾਰੀਆਂ ਰੋਡਸ ਇਹ ਨਵੀਆਂ ਬਣ।